साल के बाद अब दोबारा उससे ज्यादा बाढ़ आई। तो हमारे तो आप भी हैं और हम भी हैं और ਸਾਡੇ ਮੈਂਬਰ ਪਾਰਲੀਮੈਂਟ भी हैं ए, राजा जी। हम चार एमपी हैं, तीन एमपी हैं जो बिल्कुल ਜਿਨ੍ਹਾਂ ਦੇ ਇਲਾਕਿਆਂ 'ਚ ਸਭ ਤੋਂ ਵੱਧ ਹੜ੍ਹ ਆਇਆ, ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ। ਇਹਦੇ 'ਚ ਲੋਕਾਂ ਦੀ ਜਿਹੜੀ ਡਿਮਾਂਡ ਆ, ਉਹ ਇਹੀ ਹੈ ਕਿ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ। ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ। ਇਸ ਵੇਲੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ, ਇਹ ਮੈਨ ਮੇਡ ਮੈਂ ਕਹੂੰਗਾ ਹੋਈ ਆ। ਤੁਸੀਂ ਤੇ ਜਦੋਂ ਪਾਣੀ ਚੱਲਿਆ ਉਝ ਤੇ ਬਸੰਤਰ ਦਾ ਪਾਣੀ ਜਦੋਂ ਫਲੱਡ ਆਉਂਦਾ, ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਡ ਤੋਂ ਇੱਧਰ ਪਾਣੀ ਆਉਂਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰਣਜੀਤ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ, ਦੋਨੋਂ ਪਾਣੀ ਇਕੱਠੇ होकर उन्होंने नुकसान कर दिया। और इसकी मैं बात भी करेंगे और ਚੀਫ ਮਿਨਿਸਟਰ ਸਾਹਿਬ ਨੂੰ ਵੀ ਕਹਾਂਗੇ, ਇਹਦੀ ਇਨਕੁਆਇਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ। ਤੋ ਤੁਸੀਂ ਆਏ ਹੋ ਔਰ ਇਸ ਇਲਾਕੇ ਦਾ ਮੇਰੇ ਖਿਆਲ ਸਾਰੇ ਬੰਦੇ ਖੜੇ ਹੋਣਗੇ ਇੱਥੇ ਜਿਹੜੇ ਬੰਦੇ ਜ- ਇ- ਇ- इसमें जहाँ गोभी की फसल सबसे ज्यादा होती है और गुरुद्वारा साहब की जमीन है जहाँ एक एक एकड़ का एक लाख रुपया उसका ठेका है। पचास हजार रुपया गोभी के ऊपर खर्चा आ जाता है, एक और पचास हजार, डेढ़ लाख रुपया खर्च हो गया और तीन तीन सवा तीन लाख की गो- गोभी निकलती है एक एकड़ से। उनका बहुत बड़ा नुकसान हुआ है। गवर्नमेंट को भी अपील करेंगे, आप भी हमारी आवाज़ उठाओगे। आप देखने आए हो कि लोगों के जो हुआ है, आपका भी धन्यवाद। प्रधान जी ने तो पहले भी कहा था कि मैं आऊँगा। मैंने कहा कि अभी ਪਾਣੀ ਚੜਿਆ ਤੇ ਉਹਨੂੰ ਉੱਤਰ ਲੈਣ ਦਿਓ, ਫਿਰ ਤੁਸੀਂ ਇੱਥੇ ਆਓ। ਪਰ ਮੈਂ ਖਾਸ ਕਰਕੇ ਇਹ ਪੰਜਾਬ ਦੀਆਂ ਜਿਹੜੀਆਂ ਇਹ ਸੰਪਰਦਾਵਾਂ ਨੇ, ਸੰਪਰਦਾ ਉਹਦੇ ਚ ਅਮ, ਬਾਬਾ ਜੀ ਸਾਡੇ ਕਾਰ ਸੇਵਾ ਵਾਲੇ, ਉਹਦੇ ਚ ਸਰਹਾਲੀ ਵਾਲੇ ਬਾਬਾ ਜੀ, ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਵੋਟ ਭੇਜ ਕੇ ਇਹਨਾਂ ਪਿੰਡਾਂ ਚੋਂ ਲੋਕਾਂ ਨੂੰ ਕੱਢਿਆ। ਉਹਦੇ ਬਾਅਦ ਭੂਰੀ ਵਾਲੇ ਬਾਬਾ ਜੀ ਔਰ ਖਾਲਸਾ ਏਡ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ। ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇੰਨੇ ਦਿਨ ਕਿ ਖਾਲਸਾ ਏਡ ਨੇ ਜੋ ਇੱਥੇ ਕੰਮ ਕੀਤਾ, ਉਹ ਵੀ ਬਹੁਤ ਵੱਡੀ ਗੱਲ ਸੀ। ਹੁਣ ਮੈਂ ਪ੍ਰਧਾਨ ਜੀ ਨੂੰ
ਮੋਦੀ ਸਾਹਿਬ ਆ ਰਹੇ ਆ ਜੀ।
ਮੋਦੀ ਸਾਹਿਬ ਨੌਂ ਤਰੀਕ ਨੂੰ ਆ ਰਿਹਾ ਜੀ ਡੇਰਾ।
ਨੌ ਤਰੀਕ ਨੂੰ ਮੋ- ਮੋਦੀ ਸਾਹਿਬ ਆ ਰਹੇ ਆ, ਮੇਰੇ ਖਿਆਲ ਇਸ ਕਰਕੇ ਆ ਰਹੇ ਨੇ ਕਿ ਉਸ ਦਾ ਦਿਨ ਵਾਈ- ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨ ਆ। ਮੈਂ ਵੀ ਜ਼ਰੂਰ ਉਹਨਾਂ ਨੂੰ ਰਿਸੀਵ ਕਰਦਾ, ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ, ਪਰ ਉਹਨਾਂ ਨੇ ਤੇ ਮੇਰੇ ਖਿਆਲ ਕਿ ਕਿਉਂ ਕਿ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ, ਤਿੰਨੇ ਹੀ ਅਸੀਂ ਸਿਟਿੰਗ ਐਮਐਲਏ ਹਾਂ, ਉਹ ਤਿੰਨੇ ਹੀ ਸਿਟਿੰਗ ਐਮਪੀ, ਤਿੰਨੇ ਸਿਟਿੰਗ ਐਮਪੀ ਫਿਰੋਜ਼ਪੁਰ, ਅੰਮ੍ਰਿਤਸਰ ਔਰ ਗੁਰਦਾਸਪੁਰ, ਤਿੰਨੋਂ ਹੀ ਸਿਟਿੰਗ ਐਮਪੀ ਉਸ President, Vice President of India the election 'ਚ ਉੱਥੇ ਹੋਵਾਂਗੇ। ਉਹਨਾਂ ਨੂੰ ਬੇਨਤੀ ਕਰਾਂਗੇ ਕਿ ਇਹ ਸਾਨੂੰ ਬਾਅਦ ਚ ਟਾਈਮ ਦੇਣ, ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਨੂੰ ਇਸ ਵੇਲੇ ਥ੍ਰੈਟ ਆ, ਬਾਰਡਰ ਦੇ ਉੱਪਰ ਆ ਜਿਹੜਾ ਅਹ, ਤੁਸੀਂ ਬੰਦ ਨੇ, ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਉਸ ਦਿਨ ਅਨਾਉਂਸ ਕਰਨਾ ਚਾਹੀਦਾ ਕਿ ਵਾਰ ਫੁਟਿੰਗ ਦੇ ਉੱਤੇ ਇਹ ਤੁਸੀਂ ਜਿਹੜੀ ਹੈ ਤਿਆਰ ਕੀਤੀ ਜਾਏਗੀ। ਔਰ ਇਹ ਜਿਹੜਾ ਪੰਜਾਬ ਨੂੰ ਤੇ ਹਮੇਸ਼ਾ ਜਿਹੜਾ ਹੜ੍ਹ ਆਉਂਦਾ, ਸੈਂਤੀ ਸਾਲ ਬਾਅਦ ਆਇਆ, ਅਸੀਂ ਉਹਨਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇੱਕ ਚੀਜ਼ ਕਰਕੇ ਜਾਓ, ਸਾਡੇ ਤੋਂ ਬਾਅਦ ਸਾਡੇ ਬੱਚੇ ਨਾ ਇਹ ਦੁਬਾਰਾ ਇਹੋ ਜਿਹਾ ਹੜ੍ਹ ਦੇਖਣ।
ਮੁੱਖ ਮੰਤਰੀ ਦੇ ਦਾਖਲ ਹੋਣ ਤੇ ਚੇਂਜ ਹੋਣ ਦੀ ਬੜੀ ਚਰਚਾਵਾਂ ਨੇ।
ਉਹ ਤੁਸੀਂ ਛੱਡੋ, ਅੱਜ ਆਪਾਂ ਹੜ੍ਹ ਦੀ ਗੱਲ ਕਰ ਰਹੇ ਹਾਂ।
ਬਘੇਲ ਸਾਹਿਬ ਦਾ ਧੰਨਵਾਦ।
ਉਹ ਐ ਕੋਲ ਬੜਾ ਜੀ, ਮੇਰੇ ਮੇਰੇ ਤੇ ਹੱਥ ਭਰੇ ਨੇ ਸਾਰੇ।
ਹਾਂਜੀ ਪ੍ਰਧਾਨ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਬਘੇਲ ਸਾਹਿਬ ਦਾ ਕਿ ਉਹਨਾਂ ਤੁਸੀਂ ਦੇਸ਼ ਦੇ ਮਾਲਕ ਹੋ, ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ। ਬਾਰਡਰ ਸਾਡਾ ਸਾਰਾ ਝੰਬਿਆ ਪਿਆ ਹੈ। ਇੱਥੋਂ ਫਿਰੋਜ਼ਪੁਰ, ਗੁਰਦਾਸਪੁਰ, ਫਾਜ਼ਿਲਕਾ, ਜਲਾਲਾਬਾਦ, ਪੰਜਾਹ ਹਜ਼ਾਰ ਕਰੋੜ ਰੁਪਇਆ ਘੱਟੋ ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ, ਹਮੇਸ਼ਾ ਦੇ ਰਹੇ ਹੋ, ਤੁਸੀਂ ਆਪਦੀਆਂ ਅਲਾਈਅੰਸ ਜਿਹੜੀਆਂ ਆਂਧਰਾ ਨੂੰ ਦਿੱਤਾ, ਤੇ ਸਾਡੇ ਵਾਸਤੇ ਪੰਜਾਹ ਹਜ਼ਾਰ ਘੱਟੋ ਘੱਟ, ਪਸ਼ੂ ਵਾਸਤੇ ਪੰਜਾਹ ਹਜ਼ਾਰ, ਜੇ ਕੈਜੂਅਲਟੀ ਹੋਈ ਹੈ ਬੰਦਾ ਪੰਜ ਲੱਖ ਰੁਪਇਆ, ਮਕਾਨ ਢਹਿ ਗਿਆ ਪੰਜ ਲੱਖ ਰੁਪਇਆ ਔਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ ਕਿਤੇ ਨਾ ਹੋਵੇ। ਜਾਇਜ਼ਾ ਲੈ ਕੇ ਅਠਾਹਠ ਸੌ ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ, ਉਹਦੇ ਨਾਲ ਸਾਡੇ ਮੱਲਮ ਨਹੀਂ ਲੱਗਣੀ। ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਤਪਰ ਹਾਂ, ਰੰਧਾਵਾ ਸਾਹਿਬ ਔਰ ਮੈਂ ਔਰ ਸਭ ਲੋਕ, ਭੂਪੇਸ਼ ਬਘੇਲ ਜੀ। ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ, ਰਾਹੁਲ ਗਾਂਧੀ ਜੀ ਨੇ ਲਿਖਿਆ, ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਆ, ਸਾਰੀ ਕਾਂਗਰਸ ਨੂੰ ਜੁਟ ਜਾਣਾ ਚਾਹੀਦਾ ਹੈ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ। ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵੇਖਣ ਆਏ ਹਾਂ। ਮੈਂ ਭੂਪੇਸ਼ ਬਘੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ ਦੋ ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ, ਉਹਦੇ ਬਾਰੇ ਵੀ ਤੁਹਾਡੇ ਨਾਲ ਚਾਨਣ ਪਾਉਣਗੇ।
ਬਘੇਲ ਸਾਹਿਬ, ਕੀ ਦੇਖਿਆ, ਕੀ ਹਾਲਾਤ?
लेकिन मैं पंजाब का पंजाबियत जो जज्बा है उसको सलाम करता हूँ। ऐसे कठिन समय में आदमी घर में बैठ जाता है, लेकिन यहाँ के लोग इस विपदा को से सामना करने के लिए सब लोग जुट गए। संगत के लोग जुटे हैं, डेरे के लोग जुटे हैं और सामाजिक संगठन जु- जुटे हैं। हमारे कांग्रेस के, प्रदेश कांग्रेस के सांसद लोग, विधायक लोग, संगठन के लोग सब लोग जुटे हैं और जिससे जो जो बन पड़ रहा है वो सब ला रहे हैं।
ਥੋੜਾ ਥੱਲੇ ਕਰ, ਥੱਲੇ ਕਰ ਥੋੜਾ।
चाहे राशन देने की बात हो, चाहे पशुओं की चारा देने की बात हो, चाहे इलाज के लिए दवाई देने की बात हो, चाहे तटबंध गांव को बचाने के लिए, फसल बचाने के लिए जो मिट्टी ला रहे हैं ट्राली में, किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है। ये केवल पंजाब में ही हो सकता है जो यहाँ देखने को मिलता है, लेकिन सरकार बिल्कुल असंवेदनशील है। इसकी जितनी निंदा की जाए कम।
ਇੱਕ ਸ਼ਾਰਟ ਕਰ ਸ਼ਾਰਟ।